ਰਾਂ ਦੀ ਪਵਿੱਤਰ ਧਰਤੀ ਦੇ ਆਪਾਂ ਸ਼ਹੀਦ ਭਗਤ ਸਿੰਘ ਜੀ ਨੂੰ ਫਤਾਨੀ ਦੇ ਪੇਨ ਕਰਨ ਵਾਸਤੇ ਤੇ ਉਹਨਾਂ ਦੇ ਵਿਚਾਰ ਨੂੰ ਅੱਗੇ ਬਲਾਉਣ ਵਾਸਤੇ ਆਪਾਂ ਇਕੱਠੇ ਹੋਏ ਜਿਹੜੀਆਂ ਕੌਮਾਂ ਆਪਣੇ ਸ਼ਹੀਦਾਂ ਨੂੰ ਯਾਦ ਰੱਖਦੀਆਂ ਕੋਈ ਕੌਮਾਂ ਕੇ ਵਧੀਆਂ ਇੱਕ ਡਾਕਟਰ ਸਾਹਿਬ ਤੁਸੀਂ ਇੱਧਰ ਆ ਜੂ ਕਮਰੇ ਤੋਂ ਤੁਸੀਂ ਇੱਧਰ ਆ ਜੂ ਡਾਕਟਰ ਸਾਹਿਬ ਇੱਥੇ ਮੈਂ ਦਿਖਦਾ ਹੀ ਨਹੀਂ ਵੱਲ ਆਦਾ ਆਜੋ ਜੀ ਥੋੜਾ ਕੈਮਰਾ ਇਧਰ ਲਾ ਕਰ ਲੈ ਯਾਰ ਕੈਮਰਾ ਦੇਖਦੇ ਨਹੀਂ ਚਾਹੁੰਦੇ ਅੱਗੇ ਲਈ ਬੈਠੇ ਸਿੱਧੂ ਸਾਬ ਸਿੱਧੂ ਸਾਬ ਵੀ ਆਜੋ ਇਧਰ ਆਜੋ ਵੀ ਇਧਰ ਹੋ ਜਾ ਥੋੜੀ ਥੋੜੀ ਜੀ ਜਿਆਦਾ ਨਹੀਂ ਲੈਣਾ ਆਜ ਆ ਕੇ ਖਿਡਾਈ ਇੱਕ ਥੋੜੀ ਇਧਰ ਆਜੋ ਸਾਰੇ ਜੀ ਜਿਹੜੀਆਂ ਕੌਮਾਂ ਆਪਣੇ ਸ਼ਹੀਦਾਂ ਨੂੰ ਯਾਦ ਕਰਦੀਆਂ ਕੋਈ ਕੌਮਾਂ ਅਗੇ ਵੱਧ ਜੇ ਤੁਸੀਂ ਹਿੰਦੁਸਤਾਨ ਦਾ ਇਤਿਹਾਸ ਦੇਖੋ ਆਜ਼ਾਦੀ ਦੇ ਪਹਿਲੇ ਦਾ ਇਤਿਹਾਸ ਤੇ ਆਜ਼ਾਦੀ ਦੇ ਬਾਅਦ ਦਾ ਇਤਿਹਾਸ ਸਭ ਤੋਂ ਪਹਿਲੀ ਗੱਲ ਆਉਂਦੀ ਹੈ ਹਿੰਦੁਸਤਾਨ ਦੇ ਇਤਿਹਾਸ ਵਿੱਚ ਕਿ ਸਭ ਤੋਂ ਪੁਰਾਣੀ ਪਾਰਟੀ ਦੇਸ਼ ਦੀ ਜੀ ਦੇ ਪ੍ਰਧਾਨ ਇੱਕ ਹਿੰਦੁਸਤਾਨੀ ਹੈ ਉਹ ਸ਼ਰੋਮੀ ਕਾਲੀ ਜਨਾ ਹੈ ਨਹੀਂ ਕਾਂਗਰਸ ਪਾਰਟੀ ਦਾ ਪ੍ਰਧਾਨ ਤਾਂ ਪਹਿਲੇ ਗਰੇਜ਼ ਹੁੰਦੇ ਸੀ ਜਿਹੜੀਆਂ ਸਿਧਾਂਤਾਂ ਤੇ ਸ਼੍ਰੋਮਣੀ ਅਕਾਲੀ ਦਲ ਬਣਿਆ ਹੈ ਤੇ ਜੋ ਹਿਸਟਰੀ ਅਕਾਲੀ ਦਲ ਦੀ ਆਜ਼ਾਦੀ ਤੋਂ ਪਹਿਲੇ ਦੀ ਤੇ ਆਜ਼ਾਦੀ ਦੇ ਬਾਅਦ ਦੀ ਮੈਨੂੰ ਲੱਗਦਾ ਨਹੀਂ ਕਿ ਕੋਈ ਪਾਰਟੀ ਉਸ ਹਿਸਟਰੀ ਤੇ ਉਸ ਸਿਧਾਂਤਾਂ ਤੇ ਕੋ ਖੜੀ ਹੋਈ ਹੋਏ ਜਿਹੜੀ ਅਕਾਲੀ ਦਲ ਵਾਂਗੂ ਅਕਾਲੀ ਦਲ ਸ਼੍ਰੋਮਣੀ ਕਾਲੀ ਦਲ ਪੋਲੀਟিক্যাল ਪਾਰਟੀ ਨਹੀਂ ਹੈ ਜਿਵੇਂ ਆਮ ਰੋਜ ਪੋਲੀਟিক্যাল ਪਾਰਟੀ ਸੱਤਾ ਵਾਸਤੇ ਬਾਨੀ ਹੈ ਸ਼੍ਰੋਮਣੀ ਅਕਾਲੀ ਦਲ ਇੱਕ ਸੋਚ ਹੈ ਸ਼੍ਰੋਮਣੀ ਅਕਾਲੀ ਦਲ ਇੱਕ ਮੂਵਮੈਂਟ ਹੈ ਜ਼ੁਲਮ ਦੇ ਖਿਲਾਫ ਲੜਨ ਵਾਲੀ ਸੋਚ ਵਾਲੀ ਪਾਰਟੀ ਹੈ ਜਦੋਂ ਐਮਰਜੈਂਸੀ ਲੜੀ ਦੇਸ਼ ਵਿੱਚ ਸਾਰਾ ਚੁੱਪ ਸੀ ਸਭ ਤੋਂ ਪਹਿਲੇ ਜੇ ਮੋਰਚਾ ਲਾਇਆ ਸਭ ਤੋਂ ਪਹਿਲੀ ਗ੍ਰਿਫਤਾਰੀ ਕੀਤੀ ਤੇ ਸ਼੍ਰੋਮਣੀ ਅਕਾਲੀ ਦਲ ਨੇ ਕੀਤੀ ਤੇ ਸਭ ਤੋਂ ਵੱਧ ਦੇਸ਼ ਵਿੱਚ ਜੇ ਕੋਈ ਜੇਲ੍ਹਾਂ ਚ ਗਏ ਤੇ ਸ਼੍ਰੋਮਣੀ ਅਕਾਲੀ ਦਲ ਦੇ ਵਰਕਰ ਗਏ ਤੇ ਲੀਡਰਸ਼ਿਪ ਦੇ ਆਜ਼ਾਦੀ ਤੋਂ ਪਹਿਲੇ ਵੀ ਤੁਸੀਂ ਦੇਖੋ ਭਾਵੇਂ ਚਾਪੀਆਂ ਦਾ ਮੋਰਚਾ ਭਾਵੇਂ ਜਿੰਨੇ ਵੀ ਸੰਘਰਸ਼ ਕੀਤੇ ਅੰਗਰੇਜ਼ਾਂ ਦੇ ਖਿਲਾਫ ਦੂਜਿਆਂ ਦੇ ਖਿਲਾਫ ਜ਼ੁਲਮ ਦੇ ਖਿਲਾਫ ਉਹ ਕਾਹਲੀ ਦਲ ਦੀ ਲੀਡਰਸ਼ਿਪ ਨੇ ਕੀਤੇ ਜੇ ਤੁਸੀਂ ਮੈਂ ਪਾਰਲੀਮੈਂਟ ਵਿੱਚ ਕਿਹਾ ਸੀ ਮੈਂ ਕਿਹਾ ਦੇਸ਼ ਦੀ ਆਜ਼ਾਦੀ ਦੀ ਗੱਲ ਕਰਦੇ ਆ ਜਦੋਂ ਵੀ ਪਾਰਲੀਮੈਂਟਿਕ ਗੱਲ ਹੁੰਦੀ ਹੈ ਦੇਸ਼ ਦੀ ਆਜ਼ਾਦੀ ਦੀ ਗੱਲ ਦੀ ਦੇਸ਼ ਦੀ ਵਫਾਦਾਰੀ ਦੀ ਗੱਲ ਦੀ ਮੈਂ ਕਹਾ ਸਭ ਤੋਂ ਵੱਧ ਕੁਰਬਾਨੀਆਂ ਜੇ ਦੇਸ਼ ਦੀ ਆਜ਼ਾਦੀ ਵਾਸਤੇ ਦਿੱਤੀਆਂ ਤੇ ਖਾਲਸਾ ਪੰਥ ਨੇ ਦਿੱਤੀਆਂ ਤੇ ਪੰਜਾਬੀਆਂ ਨੇ ਦਿੱਤੀਆਂ ਜੇ ਜਾਨਾਂ ਗਈਆਂ ਸ਼ਹਾਦਤਾਂ ਹੋਈਆਂ ਲੱਖਾਂ ਪਰਿਵਾਰ ਉਜੜੇ ਜਿਹੜਾ ਮਹਾਰਾਸ਼ਟਰ ਦੇ ਉਹਨਾਂ ਨੂੰ ਕੀ ਪਤਾ ਹੀ ਲੱਗਿਆ ਹੋਣਾ ਮੱਧ ਪ੍ਰਦੇਸ਼ ਚ ਉਹਨਾਂ ਨੂੰ ਕੀ ਉਹਨਾਂ ਨੇ ਐਂ ਹੀ ਦੇਖਿਆ ਹੋਣਾ ਜਦੋਂ ਆਜ਼ਾਦੀ ਮਿਲ ਗਈ ਆਪਣੇ ਪਰਿਵਾਰ ਉਜੜ ਗਏ ਘਰ ਉਜੜ ਗਏ ਸ਼ਹਾਦਤਾਂ ਹੋਈਆਂ ਜੰਗਾਂ ਤੇ ਇੱਥੇ ਲੜੀਆਂ ਦੂਜੇ ਯਾਪਾ ਹੋਏ ਆ ਜਾਂ ਬੰਗਾਲ ਦੇ ਸਾਈਡ ਤੇ ਤੇ ਜਿਹੜੀ ਉਸ ਪਾਰਟੀ ਜਿਹੜੀ ਹੈਗੀ ਉਹ ਪਾਰਟੀ ਨੂੰ ਕਿਤੇ ਕਿਤੇ ਕੋਈ ਲੋਕਾਂ ਨੂੰ ਉਸ ਵਰਕੇ ਕਿਤੇ ਕਿਤੇ ਕਹਿੰਦੇ ਆ ਜੀ ਆਹ ਰੈਡੀਕਲ ਹੈ ਇਹ ਹੈ ਉਹ ਹੈ ਮੈਂ ਲੱਗਦਾ ਜਿਹੜਾ ਕਾਹਲੀ ਦਲ ਦੀ ਸੋਚ ਹੈ ਨਾ ਮਤਲਬਾ ਜਿੰਨੀ ਦੇਸ਼ ਪ੍ਰਤੀ ਸਾਰੇ ਧਰਮਾਂ ਪ੍ਰਤੀ ਸਾਰੇ ਧਰਮਾਂ ਨੂੰ ਇਕੱਠੇ ਰੱਖਣਾ ਭਾਈਚਾਰੇ ਜਾਂ ਪ੍ਰਤੀ ਜੋ ਸੋਚ ਆਕਾਲੀ ਦਲ ਦੀ ਹੈ ਮਤਲਬ ਕਿਸੇ ਹੋਰ ਪਾਰਟੀ ਦੀ ਨਹੀਂ ਜਿਹੜੀਆਂ ਦੂਜੀਆਂ ਪਾਰਟੀਆਂ ਦੀ ਅੱਜ ਜਿੰਨੀਆਂ ਹੀ ਪਾਰਟੀਆਂ ਬੜੀਆਂ ਐ ਕੋਈ ਇੱਕ ਧਰਮ ਨੂੰ ਲੈ ਕੇ ਬਣ ਜਾਂਦੀ ਐ ਤੇ ਉਹ ਦੂਜੇ ਧਰਮ ਬਾਰੇ ਜ਼ਿਕਰ ਹੀ ਨਹੀਂ ਕਰਦੀ ਤੇ ਉਹ ਭੈਣ ਭਰਾ ਨੂੰ ਲੜਵਾ ਕੇ ਇੱਕ ਬਰਾਦਰੀ ਨੂੰ ਲਾ ਕੇ ਉਹਨਾਂ ਦਾ ਏਮਾ ਵੋਟ ਪੋਲਿਟਿਕਸ ਅਕਾਲੀ ਦਾ ਦੀ ਸੋਚ ਹੈ ਕਿ ਪੰਜਾਬ ਕਿਵੇਂ ਸ਼ਾਂਤ ਰਹੂਗਾ ਕਿਵੇਂ ਅੱਗੇ ਰਹੂਗਾ ਕਿਵੇਂ ਤਰੱਕੀ ਰਹੂਗੀ ਕਿਵੇਂ ਕੌਮ ਅੱਗੇ ਜਾਊਗੀ ਤੁਸੀਂ ਜਦੋਂ ਵੀ ਤੁਸੀਂ ਸਾਨੂੰ ਸੱਚ ਸੋਚੋਗੇ ਜਾਂ ਦੇਖੋਗੇ ਅਸੀਂ ਭਾਈਚਾਰਕ ਸਾਂਝ ਦੀ ਗੱਲ ਕਰਦੇ ਹਾਂ ਅਸੀਂ ਖਾਲਸਾ ਪੰਥ ਦੀ ਕਰਦੇ ਖਾਲਸਾ ਪੰਥ ਆਪਣੇ ਆਪਣੇ ਗੁਰੂਆਂ ਨੇ ਆਪਾਨੂੰ ਜਿਹੜੀ ਫਿਲਾਸਫੀ ਹੈ ਕੀ ਫਿਲਾਸਫੀ ਹੈ ਕਿ ਸਰਬੱਤ ਦੇ ਭਲਾ ਦੀ ਸੋਚੋ ਜੇ ਮਨ ਲੱਗਣਾ ਹੈ ਸਭ ਤੋਂ ਸੈਕੂਲਰ ਜੇ ਕੋਈ ਇਨਸਾਨ ਹੈ ਤੇ ਸਿੱਖ ਹੈ ਜਿਹੜੇ ਸਾਰੇ ਧਰਮਾਂ ਦਾ ਸਤਿਕਾਰ ਕਰਨ ਵਾਲਾ ਹੈ ਤੁਸੀਂ ਦੇਖੋ ਪੂਰੇ ਦੇਸ਼ ਵਿੱਚ ਦੰਗੇ ਹੁੰਦੇ ਐ ਪੰਜਾਬ ਤੇ ਕਿਤੇ ਹੋਏ ਹੀ ਨਹੀਂ ਕਿਉਂਕਿ ਅਸੀਂ ਰਿਸਪੈਕਟ ਕਰਦੇ ਆਂ ਇੱਕ ਦੂਜੇ ਦੇ ਪਰ ਹੁਣ ਦੇਸ਼ ਦੇ ਵਿੱਚ ਭਗਤ ਸਿੰਘ ਜੀ ਨੇ ਜੋ ਸ਼ਹਾਦਤ ਦਿੱਤੀ ਦੇਸ਼ ਨੂੰ ਆਜ਼ਾਦ ਕਰਾਉਣ ਵਾਸਤੇ ਜਦੋਂ ਅੰਗਰੇਜ਼ਾਂ ਦਾ ਕਬਜ਼ਾ ਸੀ ਮਤਲਬ ਕੀ ਸੀ ਆ ਜਿਹੜਾ ਦੇਸ਼ ਆਪਣਾ ਬਣੂਗਾ ਉਹ ਦੇਸ਼ ਵਿੱਚ ਸਾਰਿਆਂ ਦਾ ਸਤਕਾਰ ਹੋਊਗਾ ਆ ਦੇਸ਼ ਸਾਰਿਆਂ ਦਾ ਹੋਊਗਾ ਸਾਰੇ ਧਰਮਾਂ ਦੇ ਲੋਕ ਇੱਥੇ ਆਪਣਾ ਸਮਝ ਕੇ ਰਹਿਣਗੇ ਕਿਸੇ ਨਾਲ ਵਿਤਕਰਾ ਨਹੀਂ ਹੋਊਗਾ ਕੋਈ ਚੀਜ਼ਾਂ ਗੁਰਗੁਰੀਏ ਜਿਹੜੀ ਸਹੀ ਸੋਚ ਹੈ ਭਗਤ ਸਿੰਘ ਦੀ ਉਹ ਸੋਚ ਤੇ ਅੱਜ ਜਿਹੜੀਆਂ ਨੈਸ਼ਨਲ ਪਾਰਟੀਆਂ ਉਚਲ ਨਹੀਂ ਰਹੀਆਂ ਕਿਉਂਕਿ ਜਿਹੜੀ ਨੈਸ਼ਨਲ ਪਾਰਟੀ ਹੁਣ ਏਜੰਡਾ ਬਣ ਗਿਆ ਇਲੈਕਸ਼ਨ ਜਿਤਨਾ ਏਜੰਡਾ ਦੇਸ਼ ਨਹੀਂ ਇਲੈਕਸ਼ਨ ਜਿਤਨਾ ਬਣ ਗਿਆ ਹੈ ਸ਼੍ਰੋਮਣੀ ਅਕਾਲੀ ਦਲ ਦਾ ਇਲੈਕਸ਼ਨ ਤੁਸੀਂ ਇਤਿਹਾਸ 103 ਸਾਲ ਪੁਰਾਣੀ ਪਾਰਟੀ ਹੈ ਸੱਤਾ ਦਾ ਸੀ ਮਥਾ 20 ਸਾਲ ਹੀ ਬਾਦਲ ਸਾਹਿਬ ਦੇ ਟਾਈਮ ਆਪਾਂ ਸਰਕਾਰ ਬਣਾਈ ਹੈ ਨਹੀਂ ਤਾਂ ਪਹਿਲੇ ਤਾਂ ਜ਼ੁਲਮ ਦੇ ਖਿਲਾਫ ਧੱਕਿਆਂ ਦੇ ਖਿਲਾਫ ਹੀ ਲੜਦੇ ਰਹੇ ਅਸੀਂ ਅਸੀਂ ਸਰਕਾਰ ਵਾਸਤੇ ਲੜੇ ਨਹੀਂ ਕਿਤੇ ਅਕਾਲੀ ਦਲ ਕਿਤੇ ਸਰਕਾਰ ਬਣਾਉਣਾ ਅਸੀਂ ਲੜੇ ਰਹੇ ਪੰਜਾਬ ਵਾਸਤੇ ਲੜਿਆ ਜੇ ਸਰਕਾਰ ਬਣਾਉਣੀ ਹੁੰਦੀ ਇਕੱਲੇ ਕਾਲੀ ਲੀਡਰਸ਼ਿਪ ਨੇ ਤੇ 16 ਸਾਲ ਜੇਲਾ ਜਾਣ ਦੀ ਲੋੜ ਨਹੀਂ ਸੀ ਜਿਹੜੇ ਅਕਾਲੀ ਲੀਡਰਸ਼ਿਪ ਕਈ ਇੱਥੇ ਲੀਡਰ ਬੈਠੇ ਆ ਜਿਨ੍ਹਾਂ ਨੇ 5 ਸਾਲ 7 ਸਾਲ 10 ਸਾਲ ਥੋੜੇ ਬਜ਼ੁਰਗਾਂ ਨੇ 5 ਸਾਲ ਦਾ ਉਦੋਂ ਅਸੀਂ ਵੀ ਸਮਝੌਤਾ ਕਰ ਸਕਦੇ ਜਿਵੇਂ ਅੱਜਕੱਲ ਕਰਦੇ ਲੋਕੀ ਕਿ ਸਾਨੂੰ ਪਾਵਰ ਦੇਈ ਚੱਲੋ ਤੇ ਅਸੀਂ ਤੁਹਾਡੇ ਨਾਲ ਤੁਸੀਂ ਸਾਨੂੰ ਨਾ ਬੁਲਾਓ ਅਸੀਂ ਤੁਹਾਨੂੰ ਨਹੀਂ ਬੁਲਾਉਂਦੇ ਪਰ ਨਹੀਂ ਅਕਾਲੀ ਦਲ ਨੇ ਕਿਤੇ ਕੰਪਰੋਮਾਈਜ਼ ਨਹੀਂ ਕੀਤਾ ਤੇ ਨਾ ਅਕਾਲੀ ਦਲ ਕਿਤੇ ਕੰਪਰੋਮਾਈਜ਼ ਕਰੇਗਾ ਸਾਡੇ ਵਾਸਤੇ ਸਰਕਾਰ ਨਹੀਂ ਸਾਡੇ ਵਾਸਤੇ ਪੰਜਾਬ ਆ ਪੰਜਾਬ ਦੇ ਵਿੱਚ ਅਮਨ ਸ਼ਾਂਤੀ ਹੈ ਪੰਜਾਬ ਦੀ ਤਰੱਕੀ ਹੈ ਪੰਜਾਬੀ ਭਾਈਚਾਰੇ ਦੀ ਸਾਂਝ ਹੈ ਜਦੋਂ ਇਹਨਾਂ ਚੀਜ਼ਾਂ ਤੇ ਹਮਲਾ ਹੋਊਗਾ ਤੇ ਅਕਾਲੀ ਦਲ ਅੱਗੇ ਆਊਗਾ ਏ ਸੋਨਹਾਰ ਹਾਲਾ ਕੀਆ ਗਾ ਲੋ ਜਿਵੇਂ ਮੇਥੇ ਪਹਿਲੇ ਡਾਕਟਰ ਗੁਰਮੀ ਸਿੰਘ ਜੀ ਨੇ ਗੱਲ ਕੀਤੀ ਕਿ ਪੱਗ ਬਨ ਨਾਲ ਭਗਤ ਸਿੰਘ ਨਹੀਂ ਬਨ ਜਾਂਦੇ ਜਿਹੜਾ ਲੋਕ ਤੁਸੀਂ ਦੇਖੋ ਬੈਕਗਰਾਉਂਡ ਦੇਖੋ ਜਿਹੜੇ ਪੱਗ ਬਣ ਕੇ ਦਿਖਾਉਂਦੇ ਆ ਨਾ ਕਿ ਅਸੀਂ ਭਗਤ ਸਿੰਘ ਆ ਸਭ ਤੋਂ ਵੱਡੇ ਠੱਗ ਉਹ ਹੁੰਦੇ ਆ ਪੱਗ ਬਨ ਲੈਣਗੇ ਭਗਤ ਸਿੰਘ ਰਾਤ ਨੂੰ ਜਾ ਕੇ ਤਾਰੂ ਦੇ ਲੱਕ ਕਰਕੇ ਸਾਰਾ ਕੰਮ ਕਰਦੇ ਹੁਣ ਆ ਜਾ ਚੀਫ ਮਿਨਿਸਟਰ ਆਪਣਾ ਹੈ ਭਗਤ ਸਿੰਘ ਦੀ ਸੋਚ ਤੇ ਮੈਨੂੰ ਲੱਗਦਾ ਜੇ ਲੋ ਸਰਕਾਰ ਬਣਾਉਣੀ ਸੀ ਉਦੋਂ ਤੱਕ ਤਾਂ ਪੱਗ ਬੰਨੀ ਤੇ ਉਹਦੇ ਬਾਅਦ ਆ ਆਮ ਆਦਮੀ ਪਾਰਟੀ ਦੇ ਲੋਕ ਕੌਣ ਹੈ ਤੁਸੀਂ ਦੇਖੋ ਜਿਹੜਾ ਸਭ ਤੋਂ ਮਾੜਾ ਅਨਸਰ ਹੋਊਗਾ ਕਿਸੇ ਪਿੰਡ ਦਾ ਉਹ ਆਮ ਆਦਮੀ ਪਾਰਟੀ ਦਾ ਨਹੀਂ ਤੁਸੀਂ ਇਹਨਾਂ ਦੇ ਐਮਐਲਏ ਦਾ ਕਿਰਦਾਰ ਦੇਖ ਲਓ ਇਹਨਾਂ ਦਾ ਬੈਕਗ੍ਰਾਉਂਡ ਦੇਖ ਲਓ ਐਮਐਲਏ ਦਾ ਹੁਣ ਤਾਂ ਭਗਤ ਸਿੰਘ ਜੀ ਨੂੰ ਮਲਾਦਾ ਮਲਾਦਾ ਜਿਹੜੇ ਉਹਨਾਂ ਨੇ ਕੰਮ ਰੱਖੇ ਹੋਣੇ ਆ ਹਥਿਆਰ ਆ ਫੋਟੋਆਂ ਉਹ ਵੀ ਕੱਢਤੀਆਂ ਹੋਣੀਆਂ ਘਰੋਂ ਜਿਹੜਾ ਮਕਸਦ ਸੀ ਪੂਰਾ ਹੋ ਗਿਆ ਐ ਜਿਹੜੀ ਪਾਰਟੀਆਂ ਜਿਵੇਂ ਆਹ ਮਾਲਕ ਜੁਗੀਆਂ ਇਹਨਾਂ ਨੇ ਤਾਂ ਵਰਤਿਆ ਨਾ ਵਰਤਿਆ ਸੋ ਇਹਨਾਂ ਨੇ ਪਾਪ ਕਰਨ ਵਾਲੇ ਲੋਕ ਆ ਜਿਹੜੇ ਲੋਕ ਵਰਤਿਆ ਹੈ ਆਪਣੇ ਪੰਜਾਬੀਆਂ ਨੂੰ ਦੇਖੋ ਤੁਹਾਡੇ ਨਾਲ ਲੋਕੀ ਤੁਹਾਨੂੰ ਵਰਤ ਕੇ ਤੁਹਾਡੇ ਨਾਲ ਸੱਤਾ ਲੈਂਦੇ ਐ ਅਕਾਲੀ ਦਲ ਦਾ ਨਾਰਾ ਰਾਜ ਕਰਨਾ ਨਹੀਂ ਸੇਵਾ ਕਰਨਾ ਹੈ ਰਾਜ ਨਹੀਂ ਸੇਵਾ ਤੇ ਦੂਜੀ ਪਾਰਟੀਆਂ ਦਾ ਜਿੰਨੀ ਨੈਸ਼ਨਲ ਪਾਰਟੀਆਂ ਨੇ ਉਹਨਾਂ ਦਾ ਮਕਸਦ ਹੈ ਰਾਜ ਕਾਂਗਰਸੀ ਜਦੋਂ ਆਉਣਗੇ ਝੂਠੇ ਵਾਅਦੇ ਕਰਨਗੇ ਕੁਝ ਕਰਨਗੇ ਤੁਸੀਂ ਦੇਖੋ ਮੈਂ ਪੰਜਾਬੀਆਂ ਨੂੰ ਪੁੱਛਣਾ ਚਾਹਣਾ ਹੈ ਤੁਹਾਡੇ ਗੁਰੂ ਘਰਾਂ ਤੇ ਹਮਲਾ ਕਾਂਗਰਸ ਨੇ ਕਰਤਾ ਗੁਰੂ ਘਰ ਢਾ ਦਿੱਤੇ ਬੇਅਦਬੀਆਂ ਕੀਤੀਆਂ ਇੱਕ ਸਾਲ ਬਾਅਦ ਵੋਟਾਂ ਤੁਸੀਂ ਪਾਤੀਆਂ ਉਹਨਾਂ ਨੂੰ 35 ਐਮਐਲਏ ਬਣਾਤੇ ਤਿੰਨ ਵਾਰ ਉਹਨਾਂ ਦੀ ਸਰਕਾਰਾਂ ਬਣਾ ਦਿੱਤੀਆਂ ਆਪਣੇ ਚ ਕੋਈ ਖੂਨ ਚ ਹੋਕ ਹੀ ਗਿਆ ਸਾਰ ਭਗਤ ਸਿੰਘ ਦੀ ਸੋਚ ਹੁੰਦੀ ਤਾਂ ਜੇ ਐਡਾ ਕੋਈ ਜ਼ੁਲਮ ਕੀਤਾ ਹੋਇਆ ਸਾਰ ਭਗਤ ਸਿੰਘ ਜੇ ਆਪਾਂ ਵਾਰ ਆਪਣੇ ਆਪ ਨੂੰ ਸੋਚਦੇ ਪੈਰਾ ਦੰਦੇ ਆ ਐਜੇ ਲੋਖਾਂ ਨੂੰ ਤਾਂ ਆਪਾਂ برداشت ਕਰਨਾ ਨਹੀਂ ਚਾਹੀਦਾ ਜਿਹੜੇ ਲੋਕ ਕਹਿੰਦੇ ਕੁਛ ਕਰਦੇ ਕੁਛ ਹੁਣ ਉਹਦੇ ਬਾਅਦ ਕਾਂਗਰਸ ਥੱਕ ਮਰ ਗਈ ਉਹਦੇ ਬਾਅਦ ਖੋਰ ਆਏ ਇਨਕਲਾਬ ਦੇ ਨਾਂ ਤੇ ਜਿਹੜਾ ਆਉਂਦਾ ਇਨਕਲਾਬ ਇੱਥੇ ਆ ਜਾਂਦਾ ਮਿੱਟੀ ਇੱਥੋਂ ਚੱਕ ਲੈਂਦਾ ਮੱਥੇ ਤੇ ਲਾ ਦਿੰਦਾ ਉਹ ਪਤਾ ਨਹੀਂ ਮਿੱਟੀ ਕਿੱਥੇ ਜਾਂਦੀ ਉਹਦੇ ਬਾਅਦ ਪਹਿਲੇ ਪੀਪੀ ਪੀਪੀ ਬੜੀ ਸੀ ਪੀਪੀ ਪੀ ਉਹ ਵੀ ਉਹਦੇ ਬਾਅਦ ਹੁਣ ਆ ਆ ਗਈ ਮੈਨੂੰ ਡਰ ਆ ਕਿ ਹੋਰ ਨਾ ਆ ਜੇ ਕੋਈ ਕਿਉਂ ਕਿ ਆਪਾਂ ਮੈਂ ਤੁਹਾਨੂੰ ਸਹੀ ਦੱਸਾਂ ਸਹੀ ਪੰਜਾਬ ਦੀ ਥੋੜੀ ਆਪਣੀ ਜਿਹੜੀ ਮੂਵਮੈਂਟ ਹੈ ਥੋੜੀ ਆਪਣੀ ਜਿਹੜੀ ਸੋਚ ਹੈ ਉਹ ਅਕਾਲੀ ਦਲ ਹੈ ਅਕਾਲੀ ਦਲ ਸ਼ੋਗ ਨਹੀਂ ਅਕਾਲੀ ਦਲ ਇਤਿਹਾਸ ਦੇਖ ਲੋ ਸ਼ਹਾਦਤਾਂ ਦਾ ਇਤਿਹਾਸ ਹੈ ਕੁਰਬਾਨੀਆਂ ਦਾ ਇਤਿਹਾਸ ਹੈ ਜ਼ੁਲਮ ਦੇ ਖਿਲਾਫ ਲੰਮਾ ਇਤਿਹਾਸ ਹੈ ਕਿਸੇ ਹੋਰ ਪਾਰਟੀ ਦਾ ਨਹੀਂ ਹੈ ਕਿਸੇ ਹੋਰ ਦਾ ਨਹੀਂ ਹੈ ਤੁਸੀਂ ਕਿਸੇ ਪਾਰਟੀ ਦੇ ਚ ਪਤਾ ਕਰ ਲੋ ਕਿੰਨੇ ਲੋਕਾਂ ਨੇ ਕਿੰਨੀ ਦੇਰ ਜੇਲ੍ਹ ਕੱਟੀ ਹੈ ਕਿਸੇ ਮਰਗੀ ਹਿੰਦੁਸਤਾਨ ਦੀ ਪਾਰਟੀ ਚਲੇ ਜਾਓ ਮੈਨੂੰ ਲੱਗਾ 10 15 ਦੇ ਨਾਲ ਹੀ ਖੇਡ ਤੋਂ ਬਾਅਦ ਕਿਤੇ ਗਏ ਗਈ ਨਹੀਂ ਹੋਣੇ ਤੁਸੀਂ ਜਿੰਨੀਆਂ ਵੀ ਮੂਵਮੈਂਟ ਚਲੀਆਂ ਪੰਜਾਬ ਤੋਂ ਕੋਈ ਚਲੀਆਂ ਕਿਉਂਕਿ ਤੁਸੀਂ ਜਿਹੜੇ ਸੋਚ ਮਕਰ ਲੱਗ ਜਾਂਦੇ ਹੋ ਉਹਨੂੰ ਅਸੀਂ ਉਹੀ ਪੈਰਾਂ ਤੇ ਨਹੀਂ ਅੱਜ ਹਾਲਾਤ ਕੀ ਹੈ ਪੰਜਾਬ ਦੇ ਆਪਾਂ ਤਾਂ ਸਮਝਦੇ ਨਹੀਂ ਗੱਲਾਂ ਚ ਆ ਜਾਂਦੀਆਂ ਆ ਜਿਹੜੇ 10 ਸਾਲ ਬਰਬਾਦ ਹੋ ਗਏ ਆਪਣੇ 10 ਸਾਲ ਜਿਹੜਾ ਸੂਬਾ ਕਿੱਥੇ ਤੇ ਕਿੱਥੇ ਜਾ ਸਕਦਾ ਸੀ ਆਪਾਂ ਹੀ ਆਪਾਂ ਦੀ ਲੱਤਾਂ ਵੜਤੀਆਂ ਤੁਸੀਂ 40 ਪਿਛਲੇ 40 ਸਾਲ ਦਾ ਤੁਸੀਂ ਪੰਜਾਬ ਦੀ ਇਤਿਹਾਸ ਦੇਖ ਲਓ 40 ਸਾਲ ਦਾ ਕਿਉਂਕਿ ਤੋਂ ਪਿੱਛੇ ਦਾ ਤੁਸੀਂ ਯਾਦ ਹੀ ਨਹੀਂ ਹੋਣਾ ਪਿਛਲੇ 40 ਸਾਲ ਜੋ ਕੁਛ ਵੀ ਬਣਿਆ ਹੈ ਭਾਵੇਂ ਸੜਕ ਹੈ ਹਾਈਵੇ ਹੈ 에어ਪੋਰਟ ਹੈ ਕੱਸੀਆਂ ਹੈ ਨਹਿਰਾਂ ਹੈ ਪੋਲ ਹੈ ਫਲਾਈਓਵਰ ਹੈ ਤੁਹਾਡੇ ਸੀਵਰੇਜ ਸਿਸਟਮ ਹੈ ਟਿਊਬਵਲ ਦਾ ਕਨੈਕਸ਼ਨ ਹੈ ਖਾਲੇ ਤੁਹਾਡੇ ਅੰਡਰਗਰਾਊਂਡ ਪਾਈਪ ਸਿਸਟਮ ਹੈ ਦਾਣਾ ਮੰਡੀਆਂ ਹੈ ਇਥੇ ਗਰੀਬ ਨੂੰ ਆਟਾ ਦਾਲ ਛੱਗਣ ਪੈਨਸ਼ਨ ਐ ਚੀ ਸਕਾਲਰਸ਼ਿਪ ਫੁੱਟਿੰਗ ਪਹਾੜੀ ਲਾਕੇ ਵਾਸਤੇ ਪੀਣ ਵਾਲੇ ਪਾਣੀ ਦਾ ਪ੍ਰਬੰਧ ਹੈ ਟਿਊਬਵਲ ਸਾਰੀਆਂ ਇਹ ਚੀਜ਼ਾਂ ਅਕਾਲੀ ਦਲ ਦੀ ਸਰਕਾਰਾਂ ਦੇ ਦਰਾਂ ਨੂੰ ਆ ਮੈਨੂੰ ਇੱਕ ਐਗਜ਼ਾਮਪਲ ਦੱਸ ਦਿਓ ਜਿਹੜਾ ਪੰਜਾਬ ਵਿੱਚ 40 ਸਾਲਾਂ ਦਾ ਆ ਇੱਕ ਦੇਣ ਇਹਨਾਂ ਦੀ ਹੈ ਆਪਾਂ ਫਿਰ ਵੀ ਤਜਰਬੇ ਕਰਨ ਨੂੰ ਹਟਦੇ ਨਹੀਂ ਬਾਰ ਬਾਰ ਆਪਾਂ ਆਪਾਂ ਆਪਣੇ ਨੂੰ ਸਮਝਦੇ ਆ ਤਾਂ ਆਪਣਿਆਂ ਨੂੰ ਕੋਈ ਗੱਲ ਹੀ ਅਸੀਂ ਦੂਜਾ ਤਜਰਬਾ ਨਵੀਂ ਚੀਜ਼ ਦੇਖੀਏ ਆ ਇੱਕ ਗੱਲ ਸੋਚ ਆ ਤੁਸੀਂ ਦੇਖੋ ਗੁਜਰਾਤ ਦੇ ਲੋਕ ਦੇਖੋ ਉਹਨੂੰ ਪਤਾ ਹੈ ਕਿ ਸਾਰਾ ਕੁਝ ਬੀਜੇਪੀ ਦੇ ਹੱਥ ਦੇਣਾ ਹੈ ਸਭ ਮੋਦੀ ਸਾਹਿਬ ਨੇ ਦੇਣਾ ਹੈ ਉਹ ਤਾਂ ਝਾਕਦੇ ਹੀ ਨਹੀਂ ਕਿਸੇ طرف ਉਹਨੂੰ ਲੈਂਡ ਲੋਰਕੀ ਉਹਨੂੰ ਤਸੱਲੀ ਹੈ ਆਪਾਂ ਪੰਜਾਬ ਕਿਤੇ ਨਾ ਕਿਤੇ ਕਿੱਥੋਂ ਕਿੱਥੇ ਜਾ ਸਕਦਾ ਸੀ ਜੇ ਆਪਾਂ ਆਪਣੇ ਮਾਈਂਡ ਨੂੰ ਸਟੇਬਲ ਰੱਖਦੇ ਇਹ ਆਪਾਂ ਸੋਚਦੇ ਕਿ ਹਾਂ ਆਹ ਪਾਰਟੀ ਸਾਡੀ ਐ ਸincere ਆਉ ਇਹਨੂੰ ਇਹਦੇ ਨਾਲ ਆਪਾਂ ਮੌਕਾ ਦਈਏ ਤੁਸੀਂ ਹਿੰਦੁਸਤਾਨ ਦਾ ਇਤਿਹਾਸ ਦੇਖੋ ਉਰਿਸਾ ਵਿੱਚ 20 ਸਾਲ ਤੋਂ ਇੱਕੋ ਹੀ ਸੋਚ ਚੱਲ ਰਹੀ ਆ ਬੰਧਿਆ ਪ੍ਰਦੇਸ਼ ਦੇਖ ਲਓ ਦੂਜੇ ਸੂਬੇ ਦੇਖ ਲਓ ਆਪਣੇ ਤਾਂ ਬਾਰ-ਬਾਰ ਬਾਰ-ਬਾਰ ਆਪਾਂ ਅੱਛਾ ਉਹ ਪਾਰਟੀ ਨਾਲ ਉੱਪਰ ਦੇਖਦੇ ਆ ਜਿਹੜੀ ਕੁਝ ਕਰਨਾ ਹੀ ਨਹੀਂ ਕੁਝ ਪਰ ਆਪਣੀ ਐ ਕਿ ਇਹਦੀ ਮੁੱਛ ਉੱਤੇ ਹੋ ਗਈ ਇਹਨੂੰ ਲਾਓ ਥੱਲੇ ਤੇ ਮੈਂ ਆਪਾਂ ਉਹ ਦੂਜੇ ਨੂੰ ਖਤਮ ਕਰੀਏ ਆਪਾਂ ਸਾਰਾ ਕੁਛ ਹੀ ਰੋਲਾ ਹੋਇਆ ਹੈ ਆ ਜਿਹੜੀ ਪੰਜਾਬ ਬਚਾਓ ਯਾਤਰਾ ਜਿਹੜੀ ਸ਼ੁਰੂ ਕੀਤੀ ਹੈ ਮਕਸਦ ਕੋਈ ਸਰਕਾਰ ਬਣਾਉਣਾ ਨਹੀਂ ਦੁਖੀ ਹੋ ਕੇ ਮੈਂ ਦੇਖਿਆ ਹੈ ਕਿ ਲੋਕਾਂ ਜਿਹੜੀ ਆ ਸਰਕਾਰ ਹੈ ਆਮ ਆਦਮੀ ਨੇ ਨੇ ਤਬਾਹ ਕਰਤਾ ਹੈ ਆ ਜਿਹੜੀ ਭਗਤ ਸਿੰਘ ਜੀ ਦੇ ਸੋਚ ਤੇ ਜਿਨ੍ਹਾਂ ਨੇ ਸਰਕਾਰ ਬਣਾਈ ਅੱਜ ਉਹਨਾਂ ਦੇ ਦਿੱਤੇ ਇੱਥੇ ਉਹਨੂੰ ਯਾਦ ਕਰਨ ਵਾਸਤੇ ਨਹੀਂ ਆਏ ਕੇਜਰੀਵਾਲ ਤੇ ਘਰੇ ਬੈਠੇ ਹਨ ਉਹਨਾਂ ਨੂੰ ਭੱਗੇ ਸਿੰਘ ਤੋਂ ਵੱਡਾ ਕੇਜਰੀਵਾਲ ਬਣ ਕੇ ਆਉਣਾ ਵਾਸਤੇ ਜਿਹੜਾ ਕੁਛ ਹੁਣ ਦਿੱਲੀ ਕੰਟਰੋਲ ਕਰ ਰਿਹਾ ਹੈ ਕੇਜਰੀਵਾਲ ਕੰਟਰੋਲ ਕਰ ਰਿਹਾ ਹੈ ਗੱਲ ਕੀ ਕਰਦੇ ਸੀ ਵੱਡੇ ਇਨਕਲਾਬ ਲਿਆਵਾਂਗੇ ਸਭ ਤੋਂ ਵੱਡਾ ਸ਼ਰਾਬ ਦਾ ਘਟਾਲਾ ਜੇ ਹੋਇਆ ਹੈ ਨਾ ਆ ਜਿਹੜਾ ਘਟਾਲਾ ਹੈ ਮੈਂ ਮੈਂ ਕਲੀਅਰ ਕਰਨਾ ਚਾਹਣਾ ਆ ਘਟਾਲਾ ਨਹੀਂ ਤਾਂ ਹੁੰਦਾ ਕਿ ਕਿ ਧੱਕੇ ਨਾਲ ਕੀਤਾ ਕਿਸੇ ਨੂੰ ਮੈਂ ਗਰੰਟੀ ਦਿੰਦਾ ਆ ਐਕਚੁਅਲ ਘਟਾਲਾ ਹੈਗਾ ਭਾਵੇਂ ਅਸੀਂ ਸਾਡਾ ਉੱਥੇ ਕਿਸੇ ਨਾਲ ਸੰਬੰਧ ਨਹੀਂ ਇਹ ਤੋਂ ਵੱਡਾ ਘਟਾਲਾ ਪੰਜਾਬ 'ਚ ਕੀਤਾ ਹੈ ਨਾ ਦੇ ਸ਼ਰਾਬ ਦਾ ਜਿਹੜਾ ਕੀਤਾ ਹੈ ਤੇ ਹੁਣ ਭਗਵੰਤ ਮਾਨ ਨੂੰ ਤਾਂ ਉਹਨਾਂ ਨੇ ਵੱਲ ਲਿਆ ਹੱਥਾਂ ਬਾਹਵਾਂ ਨਾਲ ਜੋ ਕਹਿੰਦੇ ਹੁਣ ਕਾਉਦੇ ਹੁਣ ਨਹੀਂ ਤਾਂ ਭਗਵੰਤ ਮਾਨ ਵੀ ਨਾਲ ਹੀ ਜਾਣਾ ਸੀ ਇਸ ਘਟਾਲੇ ਦੇ ਅੰਦਰ ਅੱਗੇ ਬ੍ਰੇਕਾਂ ਹੱਲਾਈ ਬੈਠੇ ਆ ਜੇ ਬ੍ਰੇਕਾਂ ਖੋਲ ਦੇਣ ਮਨਾਲ ਇੱਕ ਦਿਨ ਨਹੀਂ ਟੱਪ ਸਕਦਾ ਜਦੋਂ ਭਗਵੰਤ ਮਾਨ ਤੇ ਇਹਨਾਂ ਦੇ ਆਪ ਵਾਲੇ ਸਰਕਾਰ ਤੇ ਸਾਰੇ ਅੰਦਰ ਹੋਣ ਐਡਾ ਵੱਡਾ ਇਹਨਾਂ ਨੇ ਇੱਥੇ ਪੰਜਾਬ 'ਚ ਕੀਤਾ ਆ ਕੱਲਾ ਹੀ ਨਹੀਂ ਸੀ ਇਹਨਾਂ ਦਾ ਕਿਹੜਾ ਇਹਨਾਂ ਨੇ ਕੀਤਾ ਐਸ ਕਰਕੇ ਆਪਾਂ ਸਾਰੇ ਪ੍ਰੋਫੈਸਰ ਪਿਆਰੇ لال ਜੀ ਆਏ ਆ ਬੜੀ ਮੈਨੂੰ ਚੰਗਾ ਲੱਗਦਾ ਜਿਹਨਾਂ ਵਿਚਾਰ ਸੁਣ ਕੇ ਆ ਬੜੀ ਲੋੜ ਹੈ ਜਦੋਂ ਆਪਾਂ ਅਜਿਹੇ ਦਿਨ ਆਉਂਦੇ ਆ ਇਹ ਆਪਾਂ ਡਿਸਕਸ਼ਨ ਕਰਦੇ ਹਾਂ ਖਾਸ ਕਰਕੇ ਜਿਹੜੀ ਆਪਣੀ ਨਵੀਂ ਪੀੜ੍ਹੀ ਹੈ ਉਹ ਨਵੀਂ ਪੀੜ੍ਹੀ ਭੁੱਲ ਗਈ ਆਪਣੇ ਇਤਿਹਾਸ ਨੂੰ ਉਹਨਾਂ ਦੇ ਅੱਜਕੱਲ ਟੀਵੀ ਨੇ ਸੋਸ਼ਲ ਮੀਡੀਆ ਨੇ ਆ ਜਿਹੜੇ ਟੈਲੀਫੋਨ ਨੇ ਇਹਨਾਂ ਦਾ ਦਿਮਾਗ ਹੀ ਹੋਰ ਪਾਸੇ ਲਾ ਦਿੰਦਾ ਹੈ ਉਹ ਜਿਹੜੀ ਸੋਚ ਹੈ ਆਪਣੀ ਸਾਰੀ ਦੀ ਬਦਲ ਦਿੰਦੀ ਮੈਂਟਲੀ ਸੋਚ ਬਦਲ ਦਿੰਦੀ ਸੋ ਆਪਾਂ ਨੂੰ ਲਗਾਤਾਰ ਸੈਮੀਨਾਰ ਕਰਾਉਣੇ ਕੋਈ ਇਤਿਹਾਸਿਕ ਦਿਨਾਂ ਵਿੱਚ ਮੈਂ ਤਾਂ ਇਹ ਕਹਿੰਦਾ ਜਿਵੇਂ ਉਹ ਲਮਲਾ ਚੱਲ ਰਿਹਾ ਆਪਣੇ ਬੱਚਿਆਂ ਨੂੰ ਲੈ ਕੇ ਜਾਏ ਅਨੰਦਪੁਰ ਸਾਹਿਬ ਪੱਥਰ ਟਕਾਉਣ ਵਾਸਤੇ ਆਪਣੇ ਬੱਚੇ ਕੋਈ ਵੀ ਇਤਿਹਾਸਿਕ ਜਨ ਹੈ ਆਪਣੇ ਪਰਿਵਾਰ ਦੇ ਬੱਚਿਆਂ ਨੂੰ ਜਰੂਰ ਲੈ ਕੇ ਜਾਓ ਤੇ ਉਹਨਾਂ ਨੂੰ ਦੱਸੋ ਕਿ ਵਿਰਸਾ ਕੀ ਹੈ ਜੋ ਪੰਜਾਬ ਦਾ ਕੌਮ ਦਾ ਵਿਰਸਾ ਹੈ ਉਹ ਦਾ ਉਹ ਦਾ ਇਤਿਹਾਸਿਕ ਨਕਸਕ ਕੋਈ ਨਹੀਂ ਦੱਸ ਸਕਦਾ ਕਿਤੇ ਹੋੜ ਹੈ ਹੀ ਨਹੀਂ ਹੁਣ ਕਿਸੇ ਨੂੰ ਕੀ ਪਤਾ ਸੀ ਛੋਟਾ ਕੱਲੂਕਰਾ ਕੀ ਹੋਇਆ ਸੀ ਇਹਦੇ ਵੱਡਾ ਕੱਲੂਕਰਾ ਕੀ ਹੋਇਆ ਸੀ ਜਦੋਂ ਕੀਤੀ 30000 ਸਿੰਘਾਂ ਨੂੰ ਮਾਰਨ ਤੱਕ ਸ਼ਹੀਦ ਕਰ ਦਿੱਤਾ ਹੋਏ ਆਪਾਂ ਕਿਸ ਨੂੰ ਪਤਾ ਸੀ ਵੱਡੇ ਬਾਦਲ ਸਾਹਿਬ ਨੇ ਸੋਚਿਆ ਕਿ ਆਪਾਂ ਜੇ ਆਪਾਂ ਆ ਸਾਰੇ ਆਪਾਂ ਨਹੀਂ ਬਣਾਵਾਂਗੇ ਇਹਨਾਂ ਯਾਦਗਾਰਾਂ ਤੇ ਆਪਣਾ ਫਿਊਚਰ ਨੂੰ ਪਤਾ ਹੀ ਲੱਗਣਾ ਸੋ ਜਿਹੜੀ ਸਿੱਖ ਕੌਮ ਨੂੰ ਵਿਰਸੇ ਨੂੰ ਸੰਭਾਲਿਆ ਮੈਂ ਕਹਿੰਦਾ ਬਹੁਤ ਵੱਡੀ ਦੇਵ ਸਾਹਿਬ ਪ੍ਰਕਾਸ਼ ਸਿੰਘ ਜੀ ਬਾਦਲ ਦੀ ਹੈ ਜਿਨ੍ਹਾਂ ਨੇ ਆਪਣੇ ਟਿਨੇਓਂ ਮੈਨੂੰ ਲੱਗਾ 1200 ਕਰੋੜ ਰੁਪਏ ਲਾ ਕੇ ਆ ਇਸ ਬਾਲਿਆ ਸਾਰ ਪ੍ਰਕਾਸ਼ ਸਿੰਘ ਬਾਦਰੀ ਕੋਈ ਸੰਤਨ ਸੰਸਾਨ ਸੀ ਜਿਨਹਨੇ ਸਾਰੇ ਧਰਮਾਂ ਦੇ ਸੁਭ ਵਿਹਾੜੇ ਹੁੰਦੇ ਸੀ ਆਪ ਜਾਣਦੇ ਸੀ ਬਣਾਉਣਾ ਆਪ ਸਾਰੇ ਧਰਮਾਂ ਦੇ ਦੇਖਿਆ ਕਿਹੜੇ ਕਿਹੜੇ ਪਵਿੱਤਰ ਸਥਾਨ ਹੈ ਉਹਨਾਂ ਨੂੰ ਸਰਕਾਰ ਤੱਕੋ ਸਜਾਉਂਦੇ ਸੀ ਭਗਵਾਨ ਬਾਲਮੀਕੀ ਜੀ ਦਾ ਪਵਿੱਤਰ ਸਥਾਨ ਰਾਮ ਤੀਰਥ ਹੈ ਮੈਨੂੰ ਲੱਗਾ 2250 ਕਰੋੜ ਰੁਪਏ ਲਾ ਕੇ ਉਹ ਮੈਨੂੰ ਲੱਗਾ ਹਰ ਹਫਤੇ ਮੀਟਿੰਗ ਕਰਦੇ ਸੀ ਤੇ ਉੱਥੇ ਕਿਵੇਂ ਬਣਾਉਣਾ ਬਣਾ ਕੇ ਇੰਨੀ ਖਬਸੂਰਤ ਜਗਾ ਬਣਾਏ ਜਿਸ ਦਿਨ ਦੀ ਸਰਕਾਰ ਗਈ ਹੈ ਉੱਥੇ ਜਾ ਕੇ ਦੇਖੋ ਕੀ ਹਾਲਤਾ ਹੈ ਬੂਟੇ ਹੀ ਮੱਚ ਗਏ ਸਦੇ ਹੈਗੇ ਗੁਰੂ ਰびਦਾਸ ਜੀ ਮਹਾਰਾਜ ਦੀ ਪਵਿੱਤਰ ਸਥਾਨ ਕਲਾਰਕਟ ਵਾਸਤੇ ਪਲਾਨਿੰਗ ਕਰ ਲਈ 150 ਕਰੋੜ ਦਾ ਕੰਮ ਸ਼ੁਰੂ ਕਰ ਦਿੱਤਾ ਸਰਕਾਰ ਗਈ ਤੇ ਨਾਲ ਨਾਲ ਕੰਮ ਰੋਕ ਦਿੱਤਾ ਦੁਰਗਿਆਨਾ ਮੰਦਿਰ ਜਾ ਕੇ ਦੇਖੋ ਅਮਰਸਰ ਕਿੰਨੀ ਖਬਸੂਰਤ ਪਲਾਨਿੰਗ ਕਰਕੇ ਕੰਮ ਸ਼ੁਰੂ ਕਰ ਦਿੱਤਾ ਜਦੋਂ ਸਰਕਾਰ ਗਈ ਉੱਥੇ ਰੋਕ ਗਿਆ ਇਸ ਕਰਕੇ ਮੈਂ ਸਾਰੇ ਪੰਜਾਬੀਆਂ ਨੂੰ ਬੇਨਤੀ ਕਰਦਾ ਸਾਡ ਕੀਤੇ ਆਜ਼ਮ ਭਗਤ ਸਿੰਘ ਸਤਗੁਰੂ ਜੀ ਰਾਜਗੁਰੂ ਸਾਰਿਆਂ ਦੇ ਜਿਹੜੇ ਆਪਣੇ ਸੀਧੀ ਦਿਹਾੜਿਆਂ ਨੂੰ ਆਪਾਂ ਮਨਾਇਆ ਕਰੀਏ ਤੇ ਨਾਲੇ ਇੰਨਾ ਸ਼ਹੀਦਾਂ ਜਿਵੇਂ ਉਹਨਾਂ ਸ਼ਹਾਦਤ ਦਿੱਤੀ ਹੈ ਆਪਣੇ ਦੇਸ਼ ਵਾਸਤੇ ਤੋਂ ਮੈਂ ਇਹਨਾਂ ਕਹਿਣਾ ਚਾਹੁੰਦਾ ਪੰਜਾਬੀਓ ਪੰਜਾਬ ਨੂੰ ਬਚਾ ਲਓ ਜੇ ਤੁਸੀਂ ਨਾ ਬਚਾਇਆ ਪੰਜਾਬ ਤੇ ਦੋਸ਼ੀ ਤੁਸੀਂ ਹੋਵੋਗੇ ਕਿਉਂਕਿ ਪੰਜਾਬ ਦੇ ਅਜਿਹਾ ਨਾ ਬਚਿਆ ਅਗਲੀਆਂ ਪੀੜ੍ਹੀਆਂ ਵਾਸਤੇ ਆ ਪੱਕੀ ਕੀ ਸੁਨਿਆ ਦੇਵਾਂਗੇ ਤਾਂ ਇੱਕ ਝੱਡੇ ਹੋ ਕੇ ਇਕੱਠੇ ਹੋ ਪੰਜਾਬ ਦੀ ਆਵਾਜ਼ ਪੰਜਾਬੀਆਂ ਦੀ ਦਿਲਾਂ ਦੀ ਧੜਕਣ ਪੰਜਾਬੀਆਂ ਦੀ ਜਿਹੜੇ ਪੰਜਾਬ ਪਸਿਆ ਹੈ ਸਭ ਭਾਈਚਾਰੇ ਇੱਕ ਸੀਰੇ ਖੂਨ ਚ ਬਸੀ ਜਾ ਉਹ ਸ਼੍ਰੋਮਣੀ ਅਕਾਲੀ ਦਲ ਪੰਜਾਬ ਨੂੰ ਅੱਗੇ ਲਿਆਉਣ ਵਾਸਤੇ ਮੈਂ ਕਹਨਾ ਚਾਹਣਾ ਸ਼੍ਰੋਮਣੀ ਅਕਾਲੀ ਦਲ ਤੁਹਾਡੀ ਆਪਣੀ ਫੌਜ ਹੈ ਆਪਣੀ ਪਾਰਟੀ ਆਪਣੀ ਜਥੇਬੰਦੀ ਹੈ ਅੱਜ ਜਥੇਬੰਦੀ ਨੂੰ ਤਖੜੇ ਕਰ ਲੋ ਆ ਇੱਕ ਐਜੀ ਢਾਲ ਬਣ ਕੇ ਅੱਗੇ ਖੜੂਗੀ ਜਿਹੜਾ ਕੋਈ ਵੀ ਪੰਜਾਬ ਦੇ ਹਮਲਾ ਅਸੀਂ ਨਹੀਂ ਹੋਣ ਦੇਵਾਂਗੇ ਤੇ ਵਾਪਸ ਤੁਹਾਡੇ ਚਿਹਰਿਆਂ ਤੇ ਖੁਸ਼ੀਆਂ ਹੋਣਗੀਆਂ ਜਿਹੜੀਆਂ ਸਦਾ ਪ੍ਰਕਾਸ਼ ਸਿੰਘ ਜੀ ਬਾਦਲ ਦੇ ਰਾਜ ਸੌਂਦੀਆਂ ਸੀ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਜੀ ਖੇ ਮੈਂ ਬੇਨਤੀ ਕਰਦਾ ਜਿਨਾ ਕਾਲ ਲਈ ਜੱਥੇਬੰਦੀ ਦੀ ਸਾਰੀ ਜਥੇਬੰਦੀ ਨੂੰ ਤੇ ਪਰ ਪ੍ਰੈਸਰ ਸਾਹੂ ਦੇ ਡਾਕਟਰ ਜੇਬਾਈ ਦਾ ਸਤਿਕਾਰ ਕਰਨਾ ਸਾਰੇ ਇਸ ਸਟੇਜ ਤੇ ਆ ਜਾਓ ਬਾਦ ਸਾਹਿਬ ਸੰਤੋਖ ਸਿੰਘ ਸਾਹਿਬ ਖਾਲਸਾ ਜੀ